19 ਸਾਲ ਦਾ ਸੀ ਚੰਗਾ ਖਿਡਾਰੀ ਸੀ ਪਰ ਨਸ਼ਾ ਜਿੱਤ ਗਿਆ ਤਰਸੇਮ ਸਿਆ ਇਹ ਸਾਗ ਦਾ ਸੇਕ ਤਾਂ ਘਰ ਘਰ ਪਹੁੰਚਿਆ ਪਰ ਬਸ ਹੁਣ ਹੋ ਨਹੀਂ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਕਿ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਬਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਪਹर्ती ਕਰਾਵਾਂਗੇ ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ ਵਾਅਦਾ ਕਰੋ ਅਸੀਂ ਆਪਣੇ ਪਿੰਡ ਨੂੰ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਗੇ ਵਾਅਦਾ ਹੈ چنڈی گڑھ سے میری ٹیم آئے گی وہ سینئر ڈاکٹر آئیں گے وہ اپنا انڈیپینڈنٹلی دیکھیں گے سارا کیونکہ دیکھو ابھی نا اس میں کوئی جلد بازی نہ کرے جی پہ کیوں ہوا ਠੀਕ ਹੈ ਜੀ ਇਹਦੇ ਵਿੱਚ ਕਿਤੇ ਮਤਲਬ ਜਿਹੜਾ ਇਹਦੇ ਵਿੱਚ ਕਿਉਂਕਿ ਕਾਫੀ ਸਾਰੇ ਬੰਦੇ ਇਨਵੋਲਡ ਹੈ ਤੇ ਕਿਹੜੇ ਲੈਵਲ ਤੇ ਕਿਸੇ ਲੈਵਲ ਤੇ ਕੋਈ ਕੋਈ ਕਮੀ ਪੇਸ਼ੀ ਰਹੀ ਹੈ ਤੇ ਅੱਗੇ ਤੋਂ ਕਦੇ ਨਾ ਹੋਵੇ ਇਹਦੇ ਵਿੱਚ ਆਪਾਂ ਕੀ ਇਮਪਰੂਵਮੈਂਟ ਕਰ ਸਕਦੇ ਆ ਉਹ ਸਾਰਾ ਕੁਝ ਕਰਕੇ ਮੈਨੂੰ ਦੱਸਣਗੇ ਜੀ ਇਹ ਇਹ ਮੇਰੇ ਕੋਲੇ ਰਿਪੋਰਟ ਜਿਹੜੀ ਹੈਗੀ ਹੈ ਅਗਲੇ ਅਗਲੇ ਵਾਂ 48 ਆਰਸ ਆ ਜਾਗੀ ਜੀ ਜੀ ਪਲਾਨ ਕਿ ਰੂਟੀਨ ਚੈਕਿੰਗ ਕਿਵੇਂ ਰਹੇ ਮਾਰੇ ਇਫੈਕਟ ਆ ਗਿਆ ਉਸੇ ਕਾਰਨ ਕਰਕੇ ਡੈਥ ਹੋਈ ਹੈ ਇਹ ਕੀ ਕਰਨਾ ਚਾਹੀਏ ਪਹਿਲੇ ਕਰੋ ਮਾਰੇ ਕਿਹੜਾ ਦੂਜੀ ਜੀ ਸਰ ਕੀ ਮਨੂ ਵੀ ਟੋਕੇ ਸਾਈ ਦੇਖੋ ਜਦੋਂ ਮੈਨੂੰ ਖਬਰ ਮਿਲੀ ਆ ਮੰਦਪਾਗੀ ਇਹ ਜਿਹੜਾ ਵਾਕਿਆ ਹੋਇਆ ਇਹਦੇ ਚ ਜਿਹੜੇ ਪੇਸ਼ੈਂਟ ਸੀਗੇ ਆਈਸੀਯੂs ਵੈਸੇ ਵੀ ਸੇਕ ਹੁੰਦੇ ਆ ਪਰ ਤੇ ਬਿਲਕੁਲ ਹੀ ਜਿਹੜੇ ਕ੍ਰਿਟੀਕਲ ਸੀ ਇੱਕ ਪੇਸ਼ੈਂਟ ਦੇ ਤਾਂ ਜਿਹੜਾ ਬੜਾ ਸਨੇਕ ਪਾਇੰਟ ਆਇਆ ਉਹਦੇ ਜਿਹੜਾ ਬੜਾ ਉਹਦੀ ਆਕਸੀਜਨ ਸੈਚੂਰੇਸ਼ਨ ਪੂਰੀ ਹੋ ਹੀ ਨਹੀਂ ਰਹੀ ਸੀ ਉਹ ਸਾਰਾ ਕੁਝ ਜਿੰਨੀਆਂ ਵੀ ਸਾਰੀਆਂ ਮੈਡੀਸਿਨ ਚੱਲ ਰਹੀ ਸੀ ਉਹਦੇ ਬਾਵਜੂਦ ਉਹ ਕਵਰ ਨਹੀਂ ਹੋ ਰਿਹਾ ਸੀਗਾ ਔਰ ਜਿਹੜਾ ਤੁਹਾਡਾ ਜਿਹੜੇ ਬਾਕੀ ਦੇ ਦੋ ਪੇਸ਼ੈਂਟ ਸੀ ਸੀ ਇੱਕ ਤਾਂ ਕੋਈ ਡਰੱਗ ਅਡਿਕਟ ਸੀਗਾ ਉੱਥੋਂ ਸੈਂਟਰ ਚੋਂ ਆਇਆ ਸੀਗਾ ਔਰ ਉਹਦੀ ਵੀ ਹਾਲਤ ਬਹੁਤ ਖਰਾਬ ਸੀਗੀ ਤੇ ਤੀਜੇ ਪੇਸ਼ੈਂਟ ਤੀਜੇ ਪੇਸ਼ੈਂਟ ਸਿਗਰਟੇ ਮਲਟੀ ਆਰਗਨ ਫੇਲਰ ਵਾਲੇ ਸੀਗੇ ਆਕਸੀਜਨ ਦਾ ਸਪਲਾਈ ਕੋਈ ਇਸ ਤਰ੍ਹਾਂ ਨਹੀਂ ਹੋਈ ਘੱਟ ਗਿਆ ਵੀ ਥੋੜਾ ਜਿਹਾ ਪ੍ਰੈਸ਼ਰ ਘੱਟ ਰਿਹਾ ਸੀਗਾ ਇੱਕ ਕੰਪਰੈਸਰ ਦੇ ਵਿੱਚ ਦਿੱਕਤ ਆਈ ਸੀ ਔਰ ਜਿਹੜਾ ਬੰਦਾ ਉੱਥੇ ਡਿਊਟੀ ਤੇ ਸੀਗਾ ਉਹਦੇ ਨਾਲ ਨਾ ਸਾਡੇ ਕੋਲੇ ਸਿਲੰਡਰ ਹੁੰਦੇ ਆ ਮਤਲਬ ਜਿੰਨੂੰ ਜਿਹਨੂੰ ਸਿਰਫ ਇੱਕ ਸਿਰਫ ਜਿਹੜਾ ਸੀ ਚੇਂਜਓਵਰ ਕਰਨਾ ਉਹਨੇ ਕਰਤਾ ਸੀ ਆਕਸੀਜਨ ਦੀ ਸਪਲਾਈ ਥੋੜੀ ਦੇਰ ਵਾਸਤੇ ਪ੍ਰੈਸ਼ਰ ਘੱਟ ਰਿਹਾ ਸੀਗਾ ਨਾਲ اور دوجہ جڑا پوائنٹ ہے چلتا پہ پلانٹ ہو پر انہوں نے بھی جڑا دوجہ سٹارٹ کرتے وہ دوجہ شفٹ کرتا ہے اکسیم بھی بھائی پوری ہے پر تھوڑی یہ در وقت پر پریسر کٹ ہویا سی گا اور جڑے تنوی پر ہنٹڈ ہے سی گا ہائی لی پریٹیکل سی گا مطلب یو کن سے بھی میں بھی وان اٹھو گئے ٹائمنگ کی رہی ہے سر ٹائمنگ کی رہی ہے ٹائمنگ مطلب ہے اے مطلب میرا خیال ہے اٹمٹ ہے پر آٹھ ہو جی

ਉਹਦੇ ਚੇਂਜਓਵਰ ਕਰਨ ਦੇ ਵਿੱਚ ਹੀ ਮਤਲਬ ਤੁਸੀਂ ਕਹ ਲਓ 1 ਡੇਟ ਮਿੰਟ ਦਾ 2 ਮਿੰਟ ਦਾ ਨੱਕ ਸੀਗਾ ਗੈਪ ਜ਼ਿਆਦਾ ਨਹੀਂ ਸੀ ਸਰ ਐਮ ਐਸ ਕਰਨੀ ਇਹਨਾਂ ਨੂੰ ਨੁਕਸਾਨ ਜਿਹੜਾ ਹੋਇਆ ਨਹੀਂ ਉਹਦੇ ਦੇਖੋ ਇੱਕ ਤਾਂ ਪੇਸ਼ੈਂਟ ਜਿਹੜੇ ਹੁੰਦੇ ਆ ਵੈਸੀ ਵੀ ਆਈ ਸੀ ਯੂ ਚ ਕੋਈ ਪੇਸ਼ੈਂਟ ਵੀ ਕ੍ਰਿਟੀਕਲ ਹੁੰਦਾ ਹੈ ਬਟ ਜਿਹਦੇ ਚ ਇਸ ਤਰ੍ਹਾਂ ਇੱਕ ਜਿਹੜਾ ਸਨੇਕ ਵਾਈਟ ਸੀਗਾ ਉਹਦੇ ਲੰਗਸ ਦੀ ਕੰਸੋਲਿਡੇਸ਼ਨ ਸੀ ਦੂਜੇ ਦੇ ਵਿੱਚ ਵੀ ਮਲਟੀ ਆਰਗਨ ਫੇਲਿਅਰ ਸੀ ਰਿਜਾ ਵੀ ਡਰੈਗਡ ਐਕਸੀਜਨ ਵਿੱਚ ਦੂਜਾ ਪੇਸ਼ੀ ਜਿਹੜਾ ਡੀਸਟੋਵਰ ਪ੍ਰੋਸੈਸ ਸੀ ਉਹਦੇ ਸਾਰਾ ਕਾ ਵੀ ਕੁਝ ਕੌਪਲਿਕਟਿਡ ਕੇਸ ਸੀਗੇ ਤਾਂ ਨਹੀਂ ਜਿਹਨੂੰ ਆਪਾਂ ਹਾਈ

چالی جی بینتی سن لو جی 46 ਦਾ ਸਾਡੇ ਕੋਲੇ ਜਿਹੜੇ ਜਿਹਨੂੰ ਅਸੀਂ ਇੰਟਰਨ ਕਰਨੇ ਆ ਡਾਕਟਰਸ ਹੁੰਦੇ ਆ ਉਹ ਫਿਰ ਉਸ ਤੋਂ ਸਵਾਇ ਹਾਊਸ ਸਰਜਨ ਕਿੰਨੇ ਆ ਤੁਹਾਡੇ ਕੋਲ 14 ਹਾਊਸ ਸਰਜਨ ਹੈ ਜੀ ਡੀਆਰਪੀ ਸਟੂਡੈਂਟ ਔਰ ਡੀਐਨਬੀ ਵਾਲੇ 46 ਹੈ ਜੀ ਕਿਹਾ ਕੀ ਸਾਡੇ ਕੋਲ ਜਿਹੜੇ ਕਲ ਵੀ ਕਦੇ ਫੋਨ ਕਰਕੇ ਆਪਾਂ ਜਿਹੜਾ ਉਹਨੇ ਇੱਕ ਮਿੰਟ ਇੱਕ ਮਿੰਟ 24 ਦਾ ਕਮੀ ਕਈ ਨਹੀਂ ਹੈ 46 ਡਾਕਟਰ ਇੰਟਰਨ ਜੀ 14 ਤੁਹਾਡੇ ਹਾਊਸ ਸਰਜੈਂਟ ਉਸ ਤੋਂ ਸਵਾਇ ਡੀਐਨਵੀ ਦੇ ਔਰ ਡੀਆਰਪੀ ਦੇ ਸਟੂਡੈਂਟਸ ਚਾਲੀ ਹੋ ਗਿਆ ਅਟੈਨੀ ਗਿਵਨ ਟਾਈਮ ਆਈਸੀਯੂ ਦੇ ਵਿੱਚ ਹਰ ਬੈੱਡ ਤੇ ਦੋ ਜਾਂ ਤਿੰਨ ਡਾਕਟਰ ਹੁੰਦੇ ਆ ਸਰਕਾਰ ਕੀ ਤਰਫੋਂ ਕੋਈ ਸਾਥ ਨਹੀਂ ਜਿੰਕੀ ਜਿੰਕੀ ਗੱਲ ਕਰ ਰਹੇ ਆ ਸਰਦੀ ਉਹਨਾਂ ਦੇ ਬੜੀਆਂ ਬੜੀਆਂ ਮੈਂ ਦੇਖੋ ਰਾਤ ਨੂੰ ਆਇਆ ਕਿਉਂ ਆਇਆ ਮਰੀਜ਼ ਜਲਦੀ ਹੀ ਸਰਦੀ ਉਹਨਾਂ ਦੇ ਨਾਲ ਹੈ ਕਿ ਸਾਡੇ ਵੱਲੋਂ ਕੋਈ ਕਮੀ ਨਹੀਂ ਰਹਿਣੀ ਚਾਹੀਦੀ ਅਸੀਂ ਬਿਲਕੁਲ ਸਰਕਾਰ ਉਹਨਾਂ ਦੀ ਹਰ ਹਰ ਸੰਭ ਕੋਸ਼ਿਸ਼ ਕਰੇਗੀ ਹਰ ਤਰ੍ਹਾਂ ਦੀ ਮਦਦ ਕਰੇਗੀ ਅਸੀਂ ਉਹਨਾਂ ਦੀ ਕੀ ਉਹਨਾਂ ਨੂੰ ਪ੍ਰਮਾਣ ਪੱਤਰ ਮਿਲ ਗਿਆ ਤੁਹਾਨੂੰ ਮੈਂ ਬਿਲਕੁਲ ਹੁਣ ਐਸੋ ਜਿਹੜਾ ਹੈਗਾ ਸਦਨੇ ਚ ਬਿਲਕੁਲ ਬਿਲਕੁਲ ਮਿਲੇਗਾ ਜੀ ਉਹਨਾਂ ਨੂੰ ਪ੍ਰਮਾਣ ਪੱਤਰ ਦੇਖ ਰਹਾ ਸੀ ਸਰ ਇਸ ਕੇ ਬਾਰੇ ਮੈਂ ਬਤਾ ਦਿਜੀਏ ਇਸ ਵਿੱਚ ਉਹਦਾ ਉਹਦੇ ਵਿੱਚ ਜਿਹੜਾ ਉਹਦਾ 24/7 ਉਹਦੇ ਵਿੱਚ 22 ਰੋਟੇਸ਼ਨ ਜਿਹੜਾ ਸਟਾਫ ਹੁੰਦਾ ਜਿਹੜਾ ਕਿ ਉੱਥੇ ਬੈਠਾ ਹੁੰਦਾ ਪਲਾਨਟ ਦੇ ਵਿੱਚ ਬਾਕੀ ਡਾਕਟਰਸ ਹੁੰਦੇ ਆ ਉਹਨਾਂ ਦੀ ਆਪਸ ਕੋਆਰਡੀਨੇਸ਼ਨ ਹੁੰਦੀ ਆ ਡਾਕਟਰ ਸਾਡੇ ਜਿਹੜੇ ਮੈਡੀਕਲ ਸੁਪਰਡੈਂਟ ਵੀ ਇੱਥੇ ਆ ਔਰ ਜਿਹੜੇ ਸਾਡੇ ਬਾਕੀ ਦੇ ਡਾਕਟਰ ਇਹ ਜਿਹੜੇ ਤੁਹਾਡੇ 4th ਕਲਾਸ ਵਾਲੇ ਨਾ ਡਿਊਟੀ ਦੇ ਉੱਪਰ ਕੀ ਹੋਇਆ ਨਹੀਂ ਨਹੀਂ ਸਾਡੇ ਕਹਿਣਾ ਕਿ ਤੁਹਾਡੇ ਨਾਲ ਖੜਿਆ ਦੇਖੋ ਜਿਹੜਾ ਜਿਹੜੇ 4th ਕਲਾਸ ਆ ਨਾ ਜੀ ਜਿਹੜੇ 4th ਕਲਾਸ ਆ ਉਹਨਾਂ ਦਾ ਕੰਮ ਸਪਾਈ ਕਰਨਾ ਜਾਂ ਦੂਜਾ ਕੰਮ ਆ ਜਿਹੜੀ ਪੇਸ਼ੈਂਟ ਦੀ ਕੰਮ ਕਰਨੀ ਹੈ ਜਿਹੜੇ ਆਈਸੀਯੂ ਦਾ ਹਰ ਪੇਸ਼ੈਂਟ ਪਿੱਛੇ ਤਿੰਨ ਡਾਕਟਰ ਹੈਗੇ ਸਾਡੇ ਕੋਲ ਉਹਦੇ ਉੱਪਰ ਕੰਸਲਟੈਂਟ ਆ ਜਿਹੜਾ ਨਸਟਰ ਚਿਸਟਾ ਜਿਹੜਾ ਇੱਕ ਟ੍ਰੇਨਡ ਨਸਟਰ ਚਿਸਟਾ ਉਹਦੇ ਸਾਰੀ ਐਮਰਜੈਂਸੀ ਕਵਰਡ ਐਮਰਜੈਂਸੀ ਕਵਰਡ ਅਗਲੀ ਕਾਰਵਾਈ ਅਸੀਂ ਡਿਟੇਲਡ ਇਨਕੁਆਰੀ ਕਰਾਂਗੇ ਜੀ ਇੱਕ ਤਾਂ ਇਹ ਕਿਉਂ ਹੋਇਆ ਠੀਕ ਹੈ ਜੀ ਇਹਦੇ ਵਿੱਚ ਕਿਤੇ ਮਤਲਬ ਜਿਹੜਾ ਇਹਦੇ ਵਿੱਚ ਕਿਉਂਕਿ ਕਾਫੀ ਸਾਰੇ ਬੰਦੇ ਇਨਵੋਲਡ ਹੈ ਕਿ ਕਿਹੜੇ ਲੈਵਲ ਤੇ ਕਿਸੇ ਲੈਵਲ ਤੇ ਕੋਈ ਕੋਈ ਕਮੀ ਪੇਸ਼ੀ ਰਹੀ ਹੈ ਜੀ ਤੇ ਅੱਗੇ ਤੋਂ ਕਦੇ ਨਾ ਹੋਵੇ ਇਹਦੇ ਚ ਆਪਾਂ ਕੀ ਇਮਪਰੂਵਮੈਂਟ ਕਰ ਸਕਦੇ ਆ ਉਹ ਸਾਰਾ ਕੁਝ ਕਰਕੇ ਮੈਨੂੰ ਦੱਸਣਗੇ ਜੀ ਇਹ ਇਹ ਮੇਰੇ ਕੋਲੇ ਰਿਪੋਰਟ ਜਿਹੜੀ ਆ ਗਈ ਹੈ ਅਗਲੇ ਅਗਲੇ ਹਾਂ 48 ਆਰਸ ਆ ਜਗੀ ਜੀ ਮੈਨੂੰ ਪਲਾਨ ਕਿ ਰੂਟੀਨ ਚੈਕਿੰਗ ਕਿਵੇਂ ਰਹਤੀ ਹੈ ਕਿਆ ਇਸ ਦਾ ਚੈੱਕ ਅਪ ਇਹਦਾ ਰੈਗੂਲਰ ਰੈਗੂਲਰ ਇਹਦਾ ਜਿਹੜੀ ਸਰਵਿਸਿੰਗ ਵੀ ਹੁੰਦੀ ਹੈ ਜੀ ਇਹਦਾ ਜਿਹੜਾ ਸਾਰਾ ਚੈੱਕ ਅਪ ਵੀ ਹੁੰਦਾ ਸਾਰਾ ਕੁਝ ਕਰਦੇ ਆ ਉਹਦੇ ਚ ਕੋਈ ਵੀ ਜਿਹੜੀ ਮਸ਼ੀਨ ਹੈ ਉਹਦੇ ਚ ਕਦੇ ਨਾ ਕਦੇ ਖਰਾਬੀ ਆ ਜਾਂਦੀ ਆ ਤੇ ਉਹ ਇੱਕ ਸਟੈਂਡ ਬਾਈ ਕੰਪਰੈਸਰ ਹੈ ਉਹ ਚੱਲਿਆ ਹੈਗਾ ਔਰ ਹੁਣ ਵੀ ਚੱਲ ਰਿਹਾ ਹੈ ਠੀਕ ਹੈ ਠੀਕ ਹੈ